ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। punjab ਦੇ ਵਿੱਚ ਨਸ਼ੇ ਨੂੰ ਰੋਕਣ ਲਈ ਲਗਾਤਾਰ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚੱਲ ਰਹੀ ਹੈ, ਜੋ ਨਸ਼ਾ ਚੈਨ ਨੂੰ ਤੋੜਿਆ ਜਾ ਸਕੇ, ਨਸ਼ੇ ਨੂੰ punjab ਵਿੱਚੋਂ ਖਤਮ ਕੀਤਾ ਜਾ ਸਕੇ। ਸੋ ਬਠਿੰਡਾ ਦੇ ਵਿੱਚ ਨਸ਼ੇ ਨਾਲ punjab ਪੁਲਿਸ ਦੀ ਉਹ ਮਹਿਲਾ ਅਧਿਕਾਰੀ ਫੜੀ ਜਾਂਦੀ ਹੈ, ਅਮਨਦੀਪ ਕੌਰ ਕਾਲੀ ਥਾਰ ਵਾਲੀ, ਤੇ ਜ਼ਮਾਨਤ ਤੇ 29 ਦਿਨਾਂ ਬਾਅਦ ਬਾਹਰ ਆ ਜਾਂਦੀ ਹੈ, ਜੋ ਕਿ punjab ਪੁਲਿਸ ਦੇ ਵੱਲੋਂ ਜੇ ਆਮ ਕੋਈ ਨਸ਼ੇ ਨਾਲ ਫੜਿਆ ਜਾਂਦਾ ਹੈ ਤਾਂ ਉਸ ਦੀ ਬਹੁਤ ਜਲਦੀ ਜ਼ਮਾਨਤ ਨਹੀਂ ਹੁੰਦੀ। ਜਦੋਂ ਤੱਕ ਚਲਾਨ ਪੇਸ਼ ਨਹੀਂ ਹੁੰਦਾ, ਉਦੋਂ ਤੱਕ ਜ਼ਮਾਨਤ ਲੱਗਦੀ ਤੱਕ ਨਹੀਂ। ਪਰ ਅਮਨਦੀਪ ਕੌਰ ਦੀ ਜ਼ਮਾਨਤ 29 ਦਿਨਾਂ ਬਾਅਦ ਹੋ ਜਾਂਦੀ ਹੈ। ਔਰ ਅਮਨਦੀਪ ਕੌਰ ਜੇਲ੍ਹ ਦੇ ਵਿੱਚ ਵੀ ਉਸ ਨੂੰ ਜੋ VIP treatment ਦਿੱਤਾ ਜਾਂਦਾ ਹੈ, ਜੋ ਜੇਲ੍ਹ ਦੇ ਵਿੱਚ 29 ਦਿਨ ਰਹੀ ਤਾਂ ਉੱਥੇ ਵੀ ਉਸ ਦਾ ਆਓ ਭਗਤ ਬਹੁਤ ਚੰਗੀ ਤਰ੍ਹਾਂ ਕੀਤੀ ਗਈ, ਸਪੈਸ਼ਲ ਬੈਰਕ ਦਿੱਤੀ ਗਈ, ਵਧੀਆ ਖਾਣੇ ਪਰੋਸੇ ਗਏ, ਬਿਸਤਰੇ ਲਾਹ ਕੇ ਦਿੱਤੇ ਗਏ। ਇਹ ਖੁਲਾਸੇ ਹੋਏ ਨੇ punjab ਪੁਲਿਸ ਦੀ ਉਸ ਮਹਿਲਾ ਅਧਿਕਾਰੀ ਜਿਹੜੀ ਡਰੱਗ ਦੀ ਡੌਨ ਸੀ। ਫਿਰ punjab ਪੁਲਿਸ ਇੰਨਾ VIP ਜੇ ਦੇਣਾ ਚਾਹੁੰਦੀ ਸੀ ਤਾਂ ਫਿਰ ਉਸ ਨੂੰ ਜਿਹੜਾ ਕਿ 29 ਦਿਨਾਂ ਬਾਅਦ ਹੀ ਉਸ ਦੀ ਜ਼ਮਾਨਤ ਕਿਉਂ ਕਰਵਾ ਦਿੰਦੀ ਹੈ? ਇਹ ਵੱਡੇ ਸਵਾਲ ਉੱਠਦੇ ਨੇ ਕਿ punjab ਪੁਲਿਸ ਦੇ ਵਿੱਚ ਉਹ ਵੱਡੇ ਅਧਿਕਾਰੀ ਜਿਨ੍ਹਾਂ ਦੀ ਸ਼ਹਿ ਦੇ ਉੱਪਰ ਇਹ ਨਸ਼ਾ ਸਪਲਾਈ ਹੁੰਦਾ ਹੈ, ਉਹ ਵੱਡੇ ਅਧਿਕਾਰੀ ਜਿਹੜੇ ਇਸ ਨਸ਼ੇ ਨੂੰ ਫੈਲਾਉਂਦੇ ਨੇ, ਜਿਹੜੇ ਛੋਟੇ ਅਧਿਕਾਰੀਆਂ ਰਾਹੀਂ ਜਾਂ ਆਮ ਲੋਕਾਂ ਰਾਹੀਂ। ਜੋ ਔਰਤਾਂ punjab ਦੇ ਵਿੱਚ ਨਸ਼ੇ ਨਾਲ ਜੁੜੀਆਂ ਹੋਈਆਂ ਨੇ, ਔਰਤਾਂ ਖੁਦ ਨਸ਼ਾ ਨਹੀਂ ਕਰਦੀਆਂ, ਪਰ ਔਰਤਾਂ ਨਸ਼ਾ ਸਪਲਾਈ ਕਰ ਰਹੀਆਂ ਨੇ। ਵੱਖ-ਵੱਖ ਜੇਲ੍ਹਾਂ ਦੇ ਵਿੱਚ ਬਹੁਤ ਸਾਰੀਆਂ ਔਰਤਾਂ ਨਸ਼ੇ ਦੇ ਕੇਸ ਵਿੱਚ ਬੰਦ ਨੇ। ਸੋ ਅੱਜ ਬਠਿੰਡਾ ਦੇ ਵਿੱਚ ਇੱਕ ਔਰਤ ਜਦੋਂ ਬਾਹਰ ਆਉਂਦੀ ਹੈ ਤਾਂ ਉਹ ਸਾਰੇ ਖੁਲਾਸੇ ਕਰਦੀ ਹੈ ਕਿ ਉਹ ਔਰਤਾਂ ਜਿਹੜੀਆਂ ਬਠਿੰਡਾ ਹੋਰ ਵੱਖ-ਵੱਖ ਜੇਲ੍ਹਾਂ ਦੇ ਵਿੱਚ ਬੰਦ ਨੇ, ਉਹਨਾਂ ਨੇ ਦੱਸਿਆ ਕਿ ਇਹ ਨਸ਼ੇ ਕਿਹਨਾਂ ਦੇ ਨੇ, ਇਹ ਨਸ਼ੇ ਉਹ ਔਰਤਾਂ ਕਿਵੇਂ ਵੇਚਦੀਆਂ ਨੇ, ਉਹ ਵੱਡੇ ਪੁਲਿਸ ਅਧਿਕਾਰੀਆਂ ਦੇ ਜਾਂ ਮੰਤਰੀਆਂ ਦੇ ਜਾਂ ਐਮਐਲਏਆਂ ਦੇ ਨੇ। ਉਹ ਨਸ਼ੇ ਕਿੱਥੋਂ ਆਉਂਦੇ ਨੇ? ਆਮ ਹੈਰੋਇਨ ਕੋਈ ਆਮ ਬੰਦਾ ਨਹੀਂ ਲੈ ਸਕਦਾ। ਇਹ ਬਹੁਤ ਵੱਡੇ ਧਨਾਢ ਲੋਕ ਹੈਰੋਇਨ ਖਰੀਦਦੇ ਨੇ ਤੇ ਇਹ ਵੇਚਦੇ ਨੇ।
ਕਰੋੜਾਂ ਰੁਪਈਏ ਇਸ ਦਾ ਜਿਹੜਾ ਕਿ ਰੇਟ ਹੁੰਦਾ ਹੈ। ਦਿਹਾੜੀਦਾਰ ਬੰਦਾ 10 ਗ੍ਰਾਮ ਵੀ ਹੈਰੋਇਨ ਨਹੀਂ ਲੈ ਸਕਦਾ। ਫਿਰ ਇਹ ਨਸ਼ਾ ਪਾਕਿਸਤਾਨ ਤੋਂ punjab ਦੇ ਸਰਹੱਦਾਂ ਦੇ ਵਿੱਚ ਆਉਂਦਾ ਹੈ। ਫਿਰ ਇਹ ਨਸ਼ਾ ਆਉਂਦਾ ਕਿਵੇਂ? ਆਮ ਦਿਹਾੜੀਦਾਰ ਬੰਦੇ ਜਿਹੜੇ ਫੜੇ ਹੋਏ ਨੇ ਜਾਂ ਜਿਹੜੀਆਂ ਔਰਤਾਂ ਫੜੀਆਂ ਹੋਈਆਂ ਨੇ, ਉਹਨਾਂ ਦੇ ਸੰਬੰਧ, ਉਹਨਾਂ ਦਾ ਇੰਨਾ ਜਿਹੜਾ ਕਿ ਪਾਕਿਸਤਾਨ ਦੇ ਨਾਲ ਗੱਲਬਾਤ ਨਹੀਂ ਹੁੰਦੀ। ਸਿਰਫ ਅਤੇ ਸਿਰਫ ਇਹ ਵੱਡੇ ਲੋਕਾਂ ਦਾ ਹੀ ਧੰਦਾ ਹੈ ਅਤੇ ਫੜੇ ਛੋਟੇ ਜਾ ਰਹੇ ਨੇ। ਛੋਟਿਆਂ ਦੇ ਘਰਾਂ ਦੇ ਉੱਪਰ ਬਲਡੋਜ਼ਰ ਚਲਾਏ ਜਾ ਰਹੇ ਨੇ, ਪਰ ਜਿਹੜੇ ਵੱਡੇ ਮਗਰਮੱਛ ਨੇ, ਜਿਹੜੇ ਵੱਡੇ ਸਮਗਲਰ ਨੇ, ਉਹਨਾਂ ਨੂੰ ਕੋਈ ਪੁੱਛ ਨਹੀਂ ਰਿਹਾ। ਪਿੰਡਾਂ ਦੇ ਵਿੱਚ, ਹਰੇਕ ਪਿੰਡ ਦੇ ਵਿੱਚ ਨਸ਼ੇ ਨੂੰ ਕਾਰੋਬਾਰ ਨੂੰ ਵਧਾਉਣ ਵਾਲੇ ਜਿਹੜੇ ਸਪਸ਼ਟ ਨਜ਼ਰ ਆਉਂਦੇ ਨੇ, ਉਹਨਾਂ ਦੀਆਂ ਕੋਠੀਆਂ, ਉਹਨਾਂ ਦੇ ਜੋ ਘਰਾਂ ਦੇ ਵਿੱਚ ਗੱਡੀਆਂ, ਇਹ ਸਾਰੀ ਜਾਇਦਾਦ ਜਿਹੜੀ ਉਹਨਾਂ ਦੀ ਬਣਾਈ ਹੁੰਦੀ ਹੈ। ਇਸ ਨੂੰ ਜੇ punjab ਸਰਕਾਰ ਬਿਲਕੁਲ ਨਸ਼ਾ ਬੰਦ ਕਰਨਾ ਚਾਹੁੰਦੀ ਹੈ ਤਾਂ ਫਿਰ ਇਹ ਸਾਰੀਆਂ ਸ਼ੁਰੂ ਕਾਰਵਾਈਆਂ ਕਰੇ, ਪਿੰਡਾਂ ਦੇ ਵਿੱਚ ਪੁੱਛ ਦੱਸ ਕਰੇ ਕਿ ਇਸ ਦੀ ਪ੍ਰੋਪਰਟੀ ਕਿੰਨੀ ਹੈ ਔਰ ਇਸ ਦਾ ਆਪਣੀ ਜਿਹੜੀ ਪ੍ਰੋਪਰਟੀ ਹੈ ਕਿਵੇਂ ਬਣਾਈ ਹੈ। ਜਦੋਂ ਤੱਕ ਇਹ ਪੁੱਛ ਦੱਸ ਨਹੀਂ ਹੁੰਦੀ, ਉਦੋਂ ਤੱਕ ਇਹ ਨਸ਼ਾ ਬੰਦ ਨਹੀਂ ਹੋ ਸਕਦਾ। ਇਹ ਨਸ਼ਾ ਹੋਰ ਵੱਧ ਜਾਵੇਗਾ। ਹੁਣ ਮਹੀਨਾ 2 ਮਹੀਨੇ ਤੱਕ ਕੰਟਰੋਲ ਹੋ ਜਾਏਗਾ, ਜਿਹੜੇ ਸਮਗਲਰ ਨੇ ਉਹ ਆਪਣੇ ਘਰਾਂ ਦੇ ਵਿੱਚ ਰੱਖ ਛੱਡਣਗੇ। ਜਦੋਂ ਫਿਰ ਕੰਮ ਥੋੜ੍ਹਾ ਜਿਹਾ ਰੁਕਦਾ ਹੈ, ਇਸ ਪਾਸੇ ਧਿਆਨ ਹਟਦਾ ਹੈ ਸਰਕਾਰ ਦਾ, ਤਾਂ ਫਿਰ ਇਹ ਸਪਲਾਈ ਹੋਣੀ ਸ਼ੁਰੂ ਹੋ ਜਾਏਗੀ। ਸੋ ਇਸ ਨੂੰ ਲੈ ਕੇ punjab ਸਰਕਾਰ ਅਤੇ punjab ਪੁਲਿਸ ਜਿਹੜੀ ਉਹ ਪੂਰੀ ਤਰ੍ਹਾਂ ਇਮਾਨਦਾਰੀ ਨਾਲ ਕੰਮ ਕਰੇ ਤਾਂ ਇਹ ਨਸ਼ਾ ਕੰਟਰੋਲ ਹੋਵੇਗਾ, ਨਸ਼ਾ ਰੁਕੇਗਾ। ਪਰ ਜਿਹੜੇ ਸਰਕਾਰ ਦੇ ਨਾਲ ਪਿੱਠੂ ਬਣੇ ਹੋਏ ਹੁੰਦੇ ਨੇ, ਜਿਹੜੇ ਇਹ ਕੰਮ ਕਰਦੇ ਨੇ, ਉਹ ਹਮੇਸ਼ਾ ਹੀ ਸਰਕਾਰ ਦੇ ਨਾਲ ਹੁੰਦੇ ਨੇ। ਜੇਕਰ ਅਕਾਲੀ ਸਰਕਾਰ ਸੀ ਤਾਂ ਉਹ ਅਕਾਲੀਆਂ ਨਾਲ ਰਲ ਕੇ ਉਹਨਾਂ ਨੇ ਇਹ ਕੰਮ ਕੀਤਾ, ਜੇ ਕਾਂਗਰਸ ਸਰਕਾਰ ਆਈ ਤਾਂ ਕਾਂਗਰਸ ਦੇ ਨਾਲ ਰਲ ਕੇ ਉਹਨਾਂ ਨੇ ਇਹ ਕੰਮ ਕੀਤਾ। ਹੁਣ ਝਾੜੂ ਦੀ ਸਰਕਾਰ ਹੈ ਤਾਂ ਝਾੜੂ ਨਾਲ ਵੀ ਉਹ ਰਲੇ ਹੋਏ ਨੇ। ਇਹ ਪਛਾਣਨ ਦੀ ਲੋੜ ਹੈ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ, ਔਰ ਪਛਾਣ ਕੇ ਉਹਨਾਂ ਦੇ ਉੱਪਰ ਕਾਰਵਾਈ ਕਰੇ ਤੇ ਇਹ ਨਸ਼ਾ ਰੁਕ ਸਕਦਾ ਹੈ। ਜਿਵੇਂ ਹੀ ਤਰਨਤਾਰਨ ਦੇ ਵਿੱਚ ਇੱਕ ਸਮਗਲਰ ਫੜਿਆ ਗਿਆ, ਉਸ ਕੋਲੋਂ ਡਰੱਗ ਮਨੀ ਫੜੀ ਗਈ, ਹੈਰੋਇਨ ਫੜੀ ਗਈ, ਹਥਿਆਰ ਫੜੇ ਗਏ। ਐਸਐਸਪੀ ਨੇ ਉਸ ਇਕੱਲੇ ਬੰਦੇ ਨੂੰ ਫੜਿਆ, ਜਦੋਂ ਕਿ ਉਹ ਇਕੱਲਾ ਬੰਦਾ ਇੰਨਾ ਸਪਲਾਈ ਨਹੀਂ ਕਰ ਸਕਦਾ। ਉਸ ਦੇ ਨਾਲ ਬਹੁਤ ਲੰਬੀ ਇੱਕ ਅੱਗੇ ਤਾਰ ਬਣੀ ਹੋਈ ਹੈ। ਫਿਰ ਪੁਲਿਸ ਕਿਤੇ ਨਾ ਕਿਤੇ ਉਹਨਾਂ ਨੂੰ ਬਚਾ ਲੈਂਦੀ ਹੈ ਪੈਸੇ ਦੀ ਖਾਤਰ, ਔਰ ਪੁਲਿਸ ਨੂੰ ਜਿਹੜਾ ਕਿ ਪੈਸਾ ਮਿਲ ਜਾਂਦਾ ਹੈ, ਪੁਲਿਸ ਉਸ ਪੈਸੇ ਕਰਕੇ ਉਹ ਸਾਰੇ ਨਾਮ ਸਾਹਮਣੇ ਨਹੀਂ ਲੈ ਕੇ ਆਉਂਦੀ ਔਰ ਇਹ ਕਾਰਵਾਈ ਨਹੀਂ ਕਰਦੀ। ਜਦੋਂ ਤੱਕ punjab ਪੁਲਿਸ ਇਮਾਨਦਾਰ ਨਹੀਂ ਹੁੰਦੀ, ਜਦੋਂ ਤੱਕ punjab ਪੁਲਿਸ ਦੇ ਵਿੱਚ ਜੋ ਇਹ punjab ਦੇ ਪ੍ਰਤੀ ਇਮਾਨਦਾਰੀ ਨਹੀਂ ਜਾਗਦੀ, ਉਦੋਂ ਤੱਕ ਇਹ ਨਸ਼ਾ ਨਹੀਂ ਰੁਕ ਸਕਦਾ। ਮੁੱਖ ਮੰਤਰੀ ਭਗਵੰਤ ਮਾਨ ਕੋਸ਼ਿਸ਼ਾਂ ਲੱਖ ਕਰ ਰਹੇ ਹਨ, ਪਰ ਜੋ ਉਹਨਾਂ ਦੇ ਬਾਕੀ 92 MLA ਨੇ ਜਾਂ ਮੰਤਰੀ ਨੇ, ਉਹ ਇਸ ਗੱਲ ਨੂੰ ਜਿਹੜਾ ਕਿ ਸਹਿਣ ਨਹੀਂ ਕਰ ਪਾ ਰਹੇ। ਉਹ ਕਿਤੇ ਨਾ ਕਿਤੇ ਨਸ਼ੇ ਨਾਲ ਜੁੜੇ ਹੋਏ ਨੇ। ਬਹੁਤ ਸਾਰੇ MLA ਜਾਂ ਮੰਤਰੀ ਜਿਨ੍ਹਾਂ ਦੇ ਅੱਗੇ ਉਹ ਛੱਡੇ ਹੋਣੇ ਲੋਕ, ਜਿਵੇਂ ਫਰੀਦਕੋਟ ਦੇ ਵਿੱਚ ਇੱਕ ਫੜਿਆ ਗਿਆ, ਉਹਦੇ ਤੇ ਉੱਪਰ ਪਰਚਾ ਵੀ ਦਰਜ ਨਹੀਂ ਹੋਇਆ, ਡਰਾਈਵਰ ਸੀ ਕਹਿੰਦੇ, ਉਹਦੀ ਗੱਡੀ 'ਚੋਂ ਫੜਿਆ ਗਿਆ। ਡਰਾਈਵਰ ਹੋਣ ਦੇ ਨਾਤੇ ਉਹ ਇੱਕ ਸਰਕਾਰੀ ਮੁਲਾਜ਼ਮ ਵੀ ਉਹਨੂੰ ਭਰਤੀ ਕਰਵਾਇਆ ਜਾਂਦਾ ਉਸ MLA ਦੇ ਵੱਲੋਂ, ਜੋ ਉੱਥੇ ਹੈਲਥ ਯੂਨੀਵਰਸਿਟੀ ਦੇ ਵਿੱਚ ਉਸ ਨੂੰ ਫੋਰਥ ਦਰਜੇ ਵਿੱਚ ਨੌਕਰੀ ਦਵਾਈ ਜਾਂਦੀ ਹੈ। ਸੋ ਕਿਤੇ ਨਾ ਕਿਤੇ ਇਹ punjab ਸਰਕਾਰ ਦੇ ਉਹ ਲੀਡਰ ਵੀ ਇਸ ਵਿੱਚ ਸ਼ਾਮਲ ਨੇ, ਪੁਲਿਸ ਅਫਸਰ ਵੀ ਸ਼ਾਮਲ ਨੇ, SHO ਤੋਂ ਲੈ ਕੇ DSP, SSP ਤੱਕ ਇਹ ਸਾਰੇ ਚੈਨ ਬਣੀ ਹੋਈ ਹੈ। ਜੇਕਰ punjab ਸਰਕਾਰ ਪੂਰੀ ਤਰ੍ਹਾਂ ਨਸ਼ਾ ਬੰਦ ਕਰਨਾ ਚਾਹੁੰਦੀ ਹੈ, ਤਾਂ ਫਿਰ ਇਹ ਪੂਰੀ ਚੈਨ ਖਤਮ ਕੀਤੀ ਜਾਵੇ, ਇਹ ਪੂਰੀ ਕਾਰਵਾਈ ਕੀਤੀ ਜਾਵੇ, ਫਿਰ punjab ਵਿੱਚ ਨਸ਼ਾ ਜਿਹੜਾ ਬੰਦ ਹੋ ਸਕਦਾ ਹੈ।